ਦੋਸਤੋ, ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੀਆਂ ਠੱਗੀ ਠੋਰੀ ਤੇ ਲੁੱਟ ਖੋਹ ਦੀਆਂ ਤੇ ਗੋਲੀ ਮਾਰਨ ਦੀਆਂ ਜਿਹੜੀਆਂ ਵਾਰਦਾਤਾਂ ਬਹੁਤ ਆਮ ਹੀ ਵੱਧ ਰਹੀਆਂ ਨੇ। ਜਿਹੜੀਆਂ ਅੱਜ ਕੱਲ੍ਹ ਲੁੱਟ ਖੋਹ ਹੋ ਰਹੀ ਆ, ਗੋਲੀਆਂ ਮਾਰ ਰਹੇ ਆ ਅਤੇ ਜਿਹੜੀਆਂ ਠੱਗੀ ਠੋਰੀ ਦੇ ਜਿਹੜੇ ਬਹੁਤ ਜ਼ਿਆਦਾ ਮਾਮਲੇ ਜਿਹੜੇ ਸਾਹਮਣੇ ਆ ਰਹੇ ਆ, ਇਹਨਾਂ ਤਿੰਨਾਂ ਮਾਮਲਿਆਂ ਨੂੰ ਮੱਦੇਨਜ਼ਰ ਰੱਖਦਿਆਂ ਆ ਦੋ ਜ਼ਿਲ੍ਹਿਆਂ ਤੋਂ ਖਬਰ ਆ ਰਹੀ ਆ। ਇਹ ਜਿਹੜੀਆਂ ਦੋ ਘਟਨਾਵਾਂ, ਇੱਕ ਤਾਂ ਮੋਹਾਲੀ ਦੇ ਵਿੱਚ ਵਾਪਰੀ ਆ ਤੇ ਇੱਕ ਜੰਡਿਆਲਾ ਗੁਰੂ ਤੋਂ ਵਾਪਰੀ ਆ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਜਿਹੜੀ ਪਹਿਲੀ ਖਬਰ ਮੋਹਾਲੀ ਤੋਂ ਆ ਰਹੀ ਆ, ਤੁਹਾਨੂੰ ਦੱਸ ਦਈਏ ਕਿ ਇੱਕ ਦੋ ਚੋਰ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਕ ਬੇਬੇ ਕੋਲ ਜਾਂਦੇ ਆ। ਉਹ ਜਿਹੜੀ ਬੇਬੇ ਆਪਦੇ ਘਰ ਦੇ ਸਾਹਮਣੇ ਧੁੱਪ ਸੇਕ ਰਹੀ ਹੁੰਦੀ ਆ ਆਪਦੀ ਸਹੇਲੀ ਦੇ ਨਾਲ, ਤੇ ਇੱਕ ਚੋਰ ਵਿਅਕਤੀ ਉਹ ਬਾਈਕ ਤੋਂ ਉਤਰਦਾ ਹੈ ਤੇ ਉਤਰ ਕੇ ਜਦੋਂ ਬੇਬੇ ਕੋਲ ਜਾਂਦਾ, ਅਚਾਨਕ ਹੀ ਉਸਦੇ ਗਲ ਵਿੱਚ ਹੱਥ ਪਾ ਕੇ ਉਹਦੀ ਸੋਨੇ ਵਾਲੀ ਜਿਹੜੀ ਚੈਨ ਹੁੰਦੀ ਆ ਉਹ ਲਾਹ ਕੇ ਭੱਜ ਜਾਂਦਾ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹ ਬੇਬੇ ਦੇ ਨਾਲ ਕਿੱਦਾਂ ਲੁੱਟ ਖੋਹ ਕਰਦਾ ਤੇ ਬੇਬੇ ਵਿਚਾਰੀ ਨੂੰ ਘੜੀਸ ਕੇ ਕਿੱਥੋਂ ਦੀ ਕਿੱਥੋਂ ਤੱਕ ਲੈ ਜਾਂਦਾ। ਇਹ ਜਿਹੜੀ ਸਾਰੀ ਵਾਰਦਾਤ ਆ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਸ਼ਾਮਿਲ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਹਾਲੀ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਚੋਰ ਜਿਹੜਾ ਪਹਿਲਾਂ ਹੌਲੀ ਕੁ ਦੇਣੀ ਬੇਬੇ ਕੋਲ ਜਾਂਦਾ ਤੇ ਜਾਣ ਸਾਰ ਹੀ ਉਹ ਬੇਬੇ ਦੇ ਗਲ ਵਿੱਚ ਹੱਥ ਪਾ ਕੇ ਜਿਹੜੀ ਉਹਦੀ ਚੈਨ ਹੁੰਦੀ ਆ ਖੋਹ ਕੇ ਭੱਜ ਜਾਂਦਾ, ਤੇ ਬੇਬੇ ਉੱਥੇ ਜਿਹੜੀ ਬੈਠੀ ਹੁੰਦੀ ਆ ਉਹਨੂੰ ਵਿਚਾਰੀ ਨੂੰ ਕੁਛ ਨਹੀਂ ਪਤਾ ਲੱਗਦਾ, ਉਹ ਹੱਕੀ ਬੱਕੀ ਰਹਿ ਜਾਂਦੇ। ਤੇ ਜਿਹੜੀ ਇਹ ਸਾਰੀ ਵਾਰਦਾਤ ਆ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਆ, ਤੇ ਜਿਹੜੇ ਉੱਥੋਂ ਦੇ ਰਾਹਗੀਰ ਆ, ਉੱਥੋਂ ਦੇ ਜਿਹੜੇ ਲੋਕ ਆ, ਜਦੋਂ ਉਹ ਬੇਬੇ ਨੇ ਰੌਲਾ ਪਾਇਆ ਤਾਂ ਤਦ ਤੱਕ ਜਿਹੜੇ ਉਹ ਚੋਰ ਆ ਭੱਜ ਜਾਂਦੇ ਆ। ਪਰ ਇਹ ਜਿਹੜੀ ਖਬਰ ਆ, ਅੱਜ ਕੱਲ੍ਹ ਠੱਗੀ ਠੋਰੀ ਤੇ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਆ ਰਹੀਆਂ ਨੇ, ਆਪਣੇ ਸਮਾਜ ਦੇ ਲਈ ਤੇ ਪੰਜਾਬ ਦੇ ਲਈ ਬਹੁਤ ਹੀ ਸ਼ਰਮਨਾਕ ਖਬਰ ਆ ਕਿ ਜਿਹੜੀ ਅੱਜ ਕੱਲ੍ਹ ਦੀ ਪੁਲਿਸ ਆ ਉਹ ਕੀ ਕਰ ਰਹੀ ਆ, ਉਹ ਸੁੱਤੀ ਪਈ ਆ ਕਿ ਸਾਡੇ ਪੰਜਾਬ ਦੇ ਵਿੱਚ ਲਗਾਤਾਰ ਲੁੱਟ ਖੋਹ ਅਤੇ ਠੱਗੀ ਠੋਰੀ ਦੀਆਂ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਨੇ, ਉਹਨਾਂ ਨੂੰ ਇਹਨਾਂ ਬਾਰੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ। ਸਰਕਾਰ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਤੇ ਪੁਲਿਸ ਵਾਲਿਆਂ ਨੂੰ ਬਹੁਤ ਸਖਤਾਈ ਦੇ ਨਾਲ ਕਹਿਣਾ ਚਾਹੀਦਾ, ਜਿਹੜੀ ਅੱਜ ਕੱਲ੍ਹ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਇਹਨਾਂ 'ਤੇ ਸਾਨੂੰ ਕੰਟਰੋਲ ਕਰਨਾ ਚਾਹੀਦਾ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਹਾਲੀ ਤੋਂ ਆ ਰਹੀ ਆ ਕਿ ਦੱਸਿਆ ਇਹ ਜਾ ਰਿਹਾ ਕਿ ਇੱਕ ਬੇਬੇ ਜਿਹੜੀ ਉਹਦੇ ਘਰ ਦੇ ਸਾਹਮਣੇ ਧੁੱਪ ਸੇਕ ਰਹੀ ਸੀ, ਤੇ ਤੁਹਾਨੂੰ ਪਤਾ ਹੈ ਕਿ ਅੱਜ ਅੱਜ ਦੇ ਮੌਸਮ ਦੇ ਵਿੱਚ ਜਿਹੜਾ ਮੀਂਹ ਪੈ ਰਿਹਾ ਹੈ ਤੇ ਫਿਰ ਵੀ ਮੌਸਮ ਠੰਡਾ ਹੋ ਗਿਆ ਹੈ, ਤਾਂ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬੇਬੇ ਆਪਦੇ ਘਰ ਦੇ ਸਾਹਮਣੇ ਧੁੱਪ ਸੇਕ ਰਹੀ ਸੀ, ਆਪਦੀ ਸਹੇਲੀ ਕੋਲ ਬੈਠੀ, ਤਾਂ ਅਚਾਨਕ ਇੱਕ ਚੋਰ ਵਿਅਕਤੀ ਬੇਬੇ ਕੋਲ ਜਾਂਦਾ ਹੈ ਤਾਂ ਉਸ ਦੇ ਗਲ ਦੇ ਵਿੱਚੋਂ ਚੈਨ ਖੋਹ ਕੇ ਤੁਰੰਤ ਹੀ ਉਹ ਫਰਾਰ ਹੋ ਜਾਂਦਾ ਹੈ। ਜਦੋਂ ਉਹਦੀ ਬੇਬੇ ਦੀ ਚੈਨ ਲਾਹ ਕੇ ਭੱਜ ਜਾਂਦਾ ਤਾਂ ਬੇਬੇ ਵਿਚਾਰੀ ਹੱਕੀ ਬੱਕੀ ਰਹਿ ਜਾਂਦੀ, ਉਸ ਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਥੋੜ੍ਹੇ ਕੁ ਟਾਈਮ ਬਾਅਦ ਜਦੋਂ ਬੇਬੇ ਰੌਲਾ ਪਾਉਂਦੀ ਤੇ ਉੱਥੋਂ ਦੇ ਜਿਹੜੇ ਰਾਹਗੀਰ ਆ ਤੇ ਲੋਕ ਆ ਉਹ ਇਕੱਠੇ ਹੋ ਜਾਂਦੇ ਆ, ਪਰ ਜਦੋਂ ਨੂੰ ਉਹ ਸਾਰੇ ਇਕੱਠੇ ਹੁੰਦੇ ਆ ਤਦ ਤੱਕ ਜਿਹੜੇ ਉਹ ਚੋਰ ਆ ਫਰਾਰ ਹੋ ਜਾਂਦੇ। ਤੇ ਇਹ ਜਿਹੜੀ ਸਮਾਜ ਦੇ ਲਈ, ਆਪਣੇ ਪੰਜਾਬ ਦੇ ਲਈ ਬਹੁਤ ਹੀ ਸ਼ਰਮਨਾਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਹਾਲੀ ਤੋਂ ਆ ਰਹੀ ਆ।
ਦੱਸਿਆ ਇਹ ਜਾ ਰਿਹਾ ਕਿ ਇੱਕ ਬੇਬੇ ਜਿਹੜੀ ਆਪਦੇ ਘਰ ਦੇ ਸਾਹਮਣੇ ਬੈਠੀ ਧੁੱਪ ਸੇਕ ਰਹੀ ਹੁੰਦੀ ਆ, ਤਾਂ ਇੱਕ ਚੋਰ ਵਿਅਕਤੀ ਜਾ ਕੇ ਬੇਬੇ ਦੇ ਗਲ ਦੇ ਵਿੱਚ ਹੱਥ ਪਾ ਕੇ ਚੇਨ ਖੋਹ ਕੇ ਭੱਜ ਜਾਂਦਾ ਹੈ। ਤਾਂ ਉੱਥੋਂ ਦੇ ਜਿਹੜਾ ਸੀਸੀਟੀਵੀ ਕੈਮਰੇ ਲੱਗੇ ਹੁੰਦੇ, ਸਾਰੀ ਵਾਰਦਾਤ ਜਿਹੜੀ ਆ ਸੀਸੀਟੀਵੀ ਕੈਮਰੇ ਦੇ ਵਿੱਚ ਸ਼ਾਮਲ ਹੋ ਗਈ ਹੈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਪੁਲਿਸ ਕਿੰਨੀ ਕੁ ਜਿਹੜੀ ਆਪਦੀ ਕਾਰਵਾਈ ਸ਼ੁਰੂ ਕਰ ਕਰਦੀ ਆ ਤੇ ਜਿਹੜੇ ਚੋਰ ਆ ਉਹਨਾਂ ਨੂੰ ਫੜਦੀ ਆ ਜਾਂ ਨਹੀਂ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਅੱਜ ਕੱਲ੍ਹ ਆਪਣੇ ਘਰ ਦੇ ਕੋਲ ਬੈਠਣਾ ਵੀ ਬਹੁਤ ਮੁਸ਼ਕਲ ਹੋ ਗਿਆ ਹੈ। ਲੁੱਟ ਖੋਹ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧ ਰਹੀਆਂ ਨੇ। ਤਾਂ ਇਸੇ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਖਬਰ ਮੋਹਾਲੀ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਚੋਰ ਵਿਅਕਤੀ ਬੇਬੇ ਦੇ ਨਾਲ ਲੁੱਟ ਖੋਹ ਕਰਦਾ ਹੈ ਤੇ ਬੇਬੇ ਨੂੰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿ ਉਹ ਜਦੋਂ ਲੁੱਟ ਖੋਹ ਕਰਦਾ ਹੈ ਤਾਂ ਬੇਬੇ ਦੀ ਚੇਨ ਖੋਹ ਕੇ ਭੱਜ ਜਾਂਦਾ ਤੇ ਬੇਬੇ ਨੂੰ ਘੜੀਸ ਕੇ ਕਿੱਥੋਂ ਤੱਕ ਲੈ ਜਾਂਦਾ, ਤੇ ਉਸ ਨੂੰ ਇੱਕ ਵਾਰੀ ਸ਼ਰਮ ਵੀ ਨਹੀਂ ਆਈ ਕਿ ਉਹ ਜਿਹੜੀ ਮੇਰੀ ਦਾਦੀ ਸਮਾਨ ਆ, ਮਾਂ ਸਮਾਨ ਜਿਹੜੀ ਔਰਤ ਆ, ਵੀ ਉਹਨੂੰ ਉਹਦੇ ਨਾਲ ਮੈਂ ਕਿੱਦਾਂ ਧੱਕਾ ਕਰ ਰਿਹਾ ਕਿ ਇਹ ਜਿਹੜਾ ਆਪਣੇ ਸਮਾਜ ਦੀ ਜਿਹੜੀ ਘੱਟ ਸਮਝ ਹੋਣ ਕਰਕੇ ਇਹ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਨੇ। ਪਰ ਲੋਕਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ ਕਿ ਸਾਨੂੰ ਛੋਟੇ ਵੱਡੇ ਬਜ਼ੁਰਗ ਬਾਰੇ ਵੀ ਦੇਖਣਾ ਚਾਹੀਦਾ ਹੈ ਕਿ ਸਾਨੂੰ ਉਹਨਾਂ ਨਾਲ ਕਿੱਦਾਂ ਗਲਤ ਕੰਮ ਕਰਨਾ ਚਾਹੀਦਾ ਜਾਂ ਨਹੀਂ ਚਾਹੀਦਾ। ਇਹ ਆਪਣੀ ਘੱਟ ਸਮਝ ਦੇ ਨਾਲ ਜਿਹੜੀਆਂ ਲੋਕੀ ਗਲਤ ਜਿਹੜੇ ਰਸਤੇ 'ਚ ਆਉਂਦੇ ਆ। ਤਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਹਾਲੀ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਚੋਰ ਬੇਬੇ ਦੇ ਹੀ ਗਲ ਦੇ ਵਿੱਚੋਂ ਚੈਨ ਲਾ ਕੇ ਭੱਜ ਜਾਂਦਾ ਤੇ ਸਾਰੀ ਵਾਰਦਾਤ ਜਿਹੜੀ ਆ ਉੱਥੋਂ ਦੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਸ਼ਾਮਿਲ ਹੋ ਜਾਂਦੀ ਤੇ ਸੀਸੀਟੀਵੀ ਕੈਮਰੇ ਦੁਆਰਾ ਜਿਹੜੀ ਇਹ ਜਾਣ ਪਛਾਣ ਕੀਤੀ ਜਾ ਸਕਦੀ ਆ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ ਪੁਲਿਸ ਆ ਉਸ ਬੇਬੇ ਦੀ ਮਦਦ ਕਰਦੀ ਹੈ ਜਾਂ ਨਹੀਂ, ਕਿਉਂਕਿ ਇਹ ਸਾਰੀ ਵਾਰਦਾਤ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਸ਼ਾਮਲ ਹੋ ਗਈ ਹੈ ਤੇ ਸੀਸੀਟੀਵੀ ਕੈਮਰੇ ਦੀ ਹੈਲਪ ਦੁਆਰਾ ਹੀ ਚੋਰ ਚੋਰਾਂ ਨੂੰ ਜਿਹੜੀ ਪੁਲਿਸ ਫੜ ਸਕਦੀ ਆ। ਅਤੇ ਦੂਜੀ ਖਬਰ ਜਿਹੜੀ ਆ ਰਹੀ ਆ ਉਹ ਜੰਡਿਆਲਾ ਗੁਰੂ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਸਤਾਰਾਂ ਸਾਲਾਂ ਦਾ ਜਿਹੜਾ ਬੱਚਾ ਸੀ ਉਹਦੇ ਉੱਪਰ ਦੋ ਜਿਹੜੇ ਮੋਟਰ ਸਵਾਰ ਜਿਹੜੇ ਵਿਅਕਤੀ ਆ ਉਹ ਅਚਾਨਕ ਆਏ ਤਾਂ ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਸ ਬੱਚੇ ਨੂੰ ਜ਼ਖਮੀ ਕਰ ਦਿੱਤਾ। ਦੱਸਿਆ ਇਹ ਜਾ ਰਿਹਾ ਕਿ ਉਹਦੇ ਇੱਕ ਪੈਰ 'ਤੇ ਜਿਹੜੀ ਗੋਲੀ ਲੱਗ ਚੁੱਕੀ ਆ ਤੇ ਉਸ ਨੂੰ ਤੁਰੰਤ ਹੀ ਹਸਪੀਟਲ ਪਹੁੰਚਾਇਆ ਗਿਆ ਹੈ। ਜਿਹੜੇ ਉੱਥੋਂ ਦੇ ਰਾਹਗੀਰ ਆ, ਉੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦੀ ਮਦਦ ਦੁਆਰਾ ਜਿਹੜਾ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਹੈ। ਜਿਹੜੀ ਸਾਰੀ ਜਾਣਕਾਰੀ ਜਦੋਂ ਉਸ ਮੁੰਡੇ ਦੀ ਮਾਂ ਨੂੰ ਪਤਾ ਲੱਗਦਾ ਤਾਂ ਉਸ ਦੇ ਬਿਆਨ ਇਹ ਆਇਆ ਕਿ ਪਹਿਲਾਂ ਸਾਲ ਡੇਢ ਸਾਲ ਜਿਹੜਾ ਇਸ ਦਾ ਮੁੰਡੇ ਦਾ ਜਿਹੜਾ ਪਿਓ ਸੀ ਉਹਦੇ ਨਾਲ ਵੀ ਇਸੇ ਥਾਂ ਆਹੀ ਮਹੀਨਾ ਹੈ ਨਾ ਵਾਰਦਾਤ ਜਿਹੜੀ ਵਰਤੀ ਵਾਪਰੀ ਸੀ, ਪਰ ਹੁਣ ਜਿਹੜੀ ਆ ਇਹੀ ਜਿਹੜੀ ਘਟਨਾ ਆਹੀ ਜਗ੍ਹਾ ਆਹੀ ਮਹੀਨਾ ਮੇਰੇ ਜਿਹੜੇ ਮੁੰਡੇ ਨਾਲ ਵਾਪਰੀ ਆ। ਮੇਰੇ ਮੁੰਡੇ ਦੀ ਉਮਰ ਸਤਾਰਾਂ ਸਾਲ ਦੀ ਆ ਤੇ ਉਹ ਹਲਵਾਈ ਦਾ ਕੰਮ ਕਰਦਾ ਹੈ। ਤਾਂ ਹੁਣ ਉਸ ਮੁੰਡੇ ਦੀ ਮਾਂ ਕਹਿੰਦੀ ਵੀ ਸਾਨੂੰ ਇਨਸਾਫ ਚਾਹੀਦਾ ਹੈ ਤੇ ਪੁਲਿਸ ਜਲਦ ਤੋਂ ਜਲਦ ਉਹਨਾਂ 'ਤੇ ਕਾਰਵਾਈ ਜਿਹੜੀ ਬਣਦੀ ਆ ਸ਼ੁਰੂ ਕਰ ਦੇਣ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜੰਡਿਆਲਾ ਗੁਰੂ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਦੋ ਬਾਈਕ ਸਵਾਰ ਵਿਅਕਤੀ ਆਏ ਤਾਂ ਅੰਨ੍ਹੇਵਾਹ ਅੱਖਾਂ ਬੰਦ ਕਰਕੇ ਫਾਇਰਿੰਗ ਜਿਹੜੀ ਕਰਨੀ ਸ਼ੁਰੂ ਕਰ ਦਿੰਦੇ ਆ। ਉੱਥੇ ਇੱਕ ਜਿਹੜਾ ਨੌਜਵਾਨ ਹੁੰਦਾ, ਸਤਾਰਾਂ ਸਾਲਾਂ ਦਾ ਜਿਹੜਾ ਬੱਚਾ ਹੁੰਦਾ ਹੈ, ਤਾਂ ਉਸ ਦੇ ਉੱਪਰ ਜਿਹੜੀ ਫਾਇਰਿੰਗ ਕਰਦੇ ਆ, ਪਰ ਉਹਦੇ ਇੱਕ ਪੈਰ 'ਤੇ ਗੋਲੀ ਲੱਗ ਜਾਂਦੀ ਆ ਤੇ ਤੁਰੰਤ ਉੱਥੋਂ ਦੇ ਜਿਹੜੇ ਰਾਹਗੀਰ ਆ ਲੋਕ ਆ ਉਹਨਾਂ ਦੀ ਮਦਦ ਦੁਆਰਾ ਜਿਹੜਾ ਉਸ ਸਤਾਰਾਂ ਸਾਲ ਦੇ ਬੱਚੇ ਨੂੰ ਹਸਪੀਟਲ ਤੇ ਪਹੁੰਚਾਇਆ ਜਾਂਦਾ ਤੇ ਜਦੋਂ ਇਸ ਖਬਰ ਬਾਰੇ ਉਸ ਬੱਚੇ ਦੀ ਮਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਕਹਿੰਦੀ ਆ ਕਿ ਪਹਿਲਾਂ ਜਿਹੜਾ ਮੇਰਾ ਪਤੀ ਸੀ ਉਸ ਦੀ ਮੌਤ ਹੋ ਗਈ ਆ, ਸਾਲ ਡੇਢ ਸਾਲ ਹਾਲੇ ਹੋਏ ਸੀ ਉਸ ਦੀ ਮੌਤ ਹੋਈ ਨੂੰ, ਤੇ ਉਸ ਦੀ ਮੌਤ ਵੀ ਗੋਲੀਆਂ ਮਾਰ ਕੇ ਹੀ ਕੀਤੀ ਸੀ। ਪਰ ਇਹ ਗੱਲ ਸਮਝਣ ਵਾਲੀ ਆ, ਸੋਚਣ ਵਾਲੀ ਆ ਵੀ ਕਿ ਜਿਹੜੀ ਇਹ ਘਟਨਾ ਵਾਪਰੀ ਆ ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਆ। ਜੇ ਰੰਜਿਸ਼ ਹੈਗੀ ਆ, ਪਹਿਲਾਂ ਤਾਂ ਉਸ ਮੁੰਡੇ ਦੇ ਪਿਓ ਨੂੰ ਹੀ ਉਸੇ ਜਗ੍ਹਾ ਆਹੀ ਮਹੀਨੇ ਉਹਨੂੰ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਸੀ। ਤਾਂ ਉਹ ਜਦੋਂ ਮੁੰਡੇ ਦੀ ਮਾਂ ਦੇ ਬਿਆਨ ਹੈ ਕਿ ਹੁਣ ਮੇਰਾ ਜਿਹੜਾ ਬ- ਮੁੰਡਾ ਏ, ਹੁਣ ਉਹਦੇ ਨਾਲ ਹੀ ਇਹੀ ਘਟਨਾ ਫੇਰ ਵਾਪਰੀ ਆ, ਆਹੀ ਜਗ੍ਹਾ ਗੀ ਤੇ ਆਹੀ ਮਹੀਨਾ, ਤੇ ਹੁਣ ਮੇਰੇ ਮੁੰਡੇ ਦੇ ਜਿਹੜੀ ਉਹਨਾਂ ਨੇ ਗੋਲੀਆਂ ਅੰਨ੍ਹੇਵਾਹ ਗੋਲੀਆਂ ਜਿਹੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਉਹਨੇ ਇਹ ਵੀ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਮੁੰਡੇ ਦੇ ਕਿੰਨੀਆਂ ਕੁ ਗੋਲੀਆਂ ਵੱਜੀਆਂ, ਕਿੰਨੀਆਂ ਕੁ ਨਹੀਂ, ਪਰ ਜਿਹੜੇ ਉੱਥੋਂ ਦੇ ਲੋਕ ਆ ਉਹ ਦੱਸ ਰਹੇ ਸੀ ਕਿ ਦਸ ਤੋਂ ਬਾਰਾਂ ਜਿਹੜੇ ਰਾਊਂਡ ਫਾਇਰਿੰਗ ਹੋਈ, ਦਸ ਤੋਂ ਬਾਰਾਂ ਜਿਹੜੀ ਰਾਊਂਡ ਫਾਇਰਿੰਗ ਹੋਈ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿੱਦਾਂ ਉੱਥੋਂ ਦੇ ਜਿਹੜੀਆਂ ਗੋਲੀਆਂ ਉੱਥੇ ਪਈਆਂ ਨੇ, ਉੱਥੋਂ ਦੇ ਜਿਹੜੇ ਦਸ ਬਾਰਾਂ ਰਾਊਂਡ ਫਾਇਰਿੰਗ ਹੋਈ ਆ। ਤਾਂ ਜਦੋਂ ਉਹ ਮੁੰਡੇ ਦੇ ਪੈਰ ਤੇ ਗੋਲੀ ਲੱਗੀ ਤੇ ਉੱਥੋਂ ਦੇ ਜਿਹੜੇ ਰਾਹਗੀਰ ਆ, ਲੋਕ ਆ, ਉਹਨਾਂ ਨੇ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਉਹ ਜਿਹੜਾ ਮੁੰਡਾ ਜ਼ਖਮੀ ਆ ਤੇ ਉਹਦੀ ਮਾਂ ਦੇ ਵੱਲੋਂ ਹੁਣ ਇਹ ਬਿਆਨ ਆਇਆ ਕਿ ਮੈਨੂੰ ਤੇ ਮੇਰੇ ਬੱਚੇ ਨੂੰ ਤੁਰੰਤ ਤੋਂ ਤੁਰੰਤ ਜਿਹੜੀ ਹੈਗੀ ਤੁਰੰਤ ਤੋਂ ਤੁਰੰਤ ਤੁਰੰਤ ਤੋਂ ਤੁਰੰਤ ਜਿਹੜੀ ਆ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ, ਸਾਨੂੰ ਇਨਸਾਫ ਦੇਣਾ ਚਾਹੀਦਾ ਹੈ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜੀ ਇਹ ਖਬਰ ਆ ਜੰਡਿਆਲਾ ਗੁਰੂ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਉੱਥੋਂ ਦੇ ਜਿਹੜੇ ਰਾਹਗੀਰ ਆ ਉਹਨਾਂ ਦੁਆਰਾ ਇਹ ਦੱਸਿਆ ਜਾ ਰਿਹਾ ਕਿ ਦੋ ਬਾਈਕ ਸਵਾਰ ਵਿਅਕਤੀ ਆਉਂਦੇ ਆ ਤੇ ਉਹ ਅੰਨ੍ਹੇਵਾਹ ਜਿਹੜੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਆ। ਇੱਕ ਵ- ਮੁੰਡਾ ਜਿਹੜਾ ਹੁੰਦਾ ਉਹਦੇ ਤੇ ਅੰਨ੍ਹੇਵਾਹ ਫਾਇਰਿੰਗ ਕਰਦੇ ਆ ਤੇ ਉਹ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ, ਜਦੋਂ ਫਾਇਰਿੰਗ ਕਰਦੇ ਤਾਂ ਉਹਦੇ ਇੱਕ ਲੱਤ ਤੇ ਜਾਂ ਪੈਰ ਤੇ ਗੋਲੀ ਲੱਗਦੀ ਆ। ਤਾਂ ਉੱਥੋਂ ਦੇ ਜਿਹੜੇ ਰਾਹਗੀਰ ਆ, ਉੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦੀ ਮਦਦ ਦੁਆਰਾ ਉਸ ਮੁੰਡੇ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਜਦੋਂ ਇਸ ਖਬਰ ਬਾਰੇ ਮੁੰਡੇ ਦੀ ਮਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਜਿਹੜਾ ਦੁੱਖ ਪ੍ਰਗਟ ਕਰ ਰਹੀ ਸੀ। ਉਹ ਕਹਿ ਰਹੀ ਸੀ ਸਾਲ ਡੇਢ ਸਾਲ ਹਲੇ ਇਹਦੇ ਪਿਤਾ ਨੂੰ ਹੀ ਹੋਇਆ, ਇਸ ਥਾਂ ਇਸ ਮਹੀਨੇ ਹੀ ਉਸ ਨੂੰ ਉਸ ਦੀ ਵੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਤਾਂ ਹੁਣ ਜਿਹੜੇ ਮੇਰੇ ਮੁੰਡੇ ਦੇ ਨਾਲ ਇਹ ਫਿਰ ਫਿਰ ਜਿਹੜੀ ਘਟਨਾ ਵਾਪਰੀ ਆ, ਪਰ ਮੈਨੂੰ ਮੇਰੇ ਮੁੰਡਾ ਮੁੰਡੇ ਨੂੰ ਤੇ ਇਨਸਾਫ ਦੇਣਾ ਚਾਹੀਦਾ ਤੇ ਜਿਹੜੀ ਬਣਦੀ ਕਾਰਵਾਈ ਆ ਪੁਲਿਸ ਨੂੰ ਕਰਨੀ ਚਾਹੀਦੀ ਆ। ਤੇ ਉਹਨੇ ਇਹ ਵੀ ਦੱਸਿਆ ਕਿ ਮੇਰਾ ਜਿਹੜਾ ਮੁੰਡਾ ਹੈ ਉਸਦੀ ਹਾਲੇ ਉਮਰ ਬਹੁਤ ਛੋਟੀ ਆ ਤੇ ਉਹ ਹਲਵਾਈ ਦਾ ਕੰਮ ਕਰਦਾ ਹੈ, ਪਰ ਜਿਹੜੇ ਅਣਪਛਾਤੇ ਲੋਕ ਆ ਕੇ ਉਹਦੇ ਤੇ ਅੰਨ੍ਹੇਵਾਹ ਫਾਇਰਿੰਗ ਕਰਦੇ ਆ, ਇਹ ਉਹਨਾਂ ਲਈ ਸਹੀ ਨਹੀਂ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।